ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਦੇਗ ਬਣਾਉਣ ਦਾ ਤਰੀਕਾ। ਇਸ ਤਰੀਕੇ ਨਾਲ ਬਣਾਵਾਂਗੇ ਦੇਗ ਆਪਾਂ ਤੇ ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ ਬਣੀ ਦੇਗ ਜੀ। ਤੇ ਹੁਣ ਆਪਾਂ ਲੈ ਲੈਣੇ ਜੀ ਸਮਾਨ, ਬਰਾਬਰ ਮਾਤਰਾ ਦੇ ਵਿੱਚ ਖੰਡ, ਘਿਓ ਤੇ ਆਟਾ। ਹੁਣ ਆਪਾਂ ਰੱਖ ਲਈਏ ਜੀ ਕੜਾਹੀ ਤੇ ਵਿੱਚ ਪਾ ਲੈਣੇ ਜੀ ਆਪਾਂ ਘਿਓ, ਤੇ ਘਿਓ ਆਪਣਾ ਹੋ ਜਾਊਗਾ ਜੀ ਗਰਮ। ਤੇ ਹੁਣ ਆਪਣਾ ਘਿਓ ਹੋ ਗਿਆ ਜੀ ਗਰਮ ਤੇ ਵਿੱਚ ਪਾ ਲੈਂਦੇ ਆਪਾਂ ਆਟਾ। ਅੱਧੀ ਕੌਲੀ ਆਪਾਂ ਘਿਓ ਦੀ ਲਈ ਹੈ ਜੀ ਤੇ ਅੱਧੀ ਕੌਲੀ ਆਟੇ ਦੀ ਤੇ ਅੱਧੀ ਕੌਲੀ ਖੰਡ ਦੀ, ਬਰਾਬਰ ਮਾਤਰਾ ਦੇ ਵਿੱਚ ਲਿਆ ਸਮਾਨ। ਇਸ ਤਰੀਕੇ ਨਾਲ ਬਰਾਬਰ ਮਾਤਰਾ ਦੇ ਵਿੱਚ ਹੀ ਲੈਣਾ ਪੈਂਦਾ ਸਮਾਨ ਤੇ ਬਹੁਤ ਵਧੀਆ ਦੇਗ ਪ੍ਰਸ਼ਾਦ ਬਣਦਾ ਜੀ। ਹੁਣ ਆਪਾਂ ਭੁੰਨਦੇ ਹਾਂ ਆਟਾ ਸਿਮ ਅੱਗ ਦੇ ਉੱਤੇ, ਥੋੜ੍ਹੀ ਥੋੜ੍ਹੀ ਅੱਗ ਦੇ ਉੱਤੇ ਭੁੰਨਾਂਗੇ। ਆਟਾ ਭੁੱਜ ਕੇ ਆਪਣੇ ਆਪ ਘਿਓ ਛੱਡ ਦੂਗਾ ਹੌਲੀ ਹੌਲੀ ਤੇ ਬਿਲਕੁਲ ਹੁਣ ਇਹਦਾ ਥੋੜ੍ਹਾ ਜਿਹਾ ਅੱਗੇ ਨਾਲੋਂ ਕਲਰ ਬਦਲਣਾ ਸ਼ੁਰੂ ਹੋ ਗਿਆ ਜੀ। ਤੇ ਆਪਾਂ ਇਹਨੂੰ ਐਂ ਕੜਛੀ ਨੂੰ ਚਲਾਉਂਦੇ ਹੋਏ ਭੁੰਨੀ ਜਾਵਾਂਗੇ ਆਟੇ ਨੂੰ। ਅੱਗੇ ਨਾਲੋਂ ਬਹੁਤ ਨਰਮ ਹੋ ਗਿਆ ਤੇ ਪਤਲਾ ਹੋਣਾ ਸ਼ੁਰੂ ਹੋ ਗਿਆ, ਘਿਓ ਛੱਡਣਾ ਸ਼ੁਰੂ ਹੋ ਗਿਆ ਜੀ। ਤੇ ਆਪਾਂ ਇਹਨੂੰ ਹੋਰ ਭੁੰਨਾਂਗੇ ਹਜੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਆਪਣੇ ਆਟੇ ਦਾ ਕਲਰ ਬਹੁਤ ਬਦਲ ਗਿਆ ਅੱਗੇ ਨਾਲੋਂ ਤੇ ਆਪਾਂ ਇਸੇ ਤਰ੍ਹਾਂ ਕੜਛੀ ਚਲਾਉਂਦੇ ਰਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਫੇਰ ਹੀ ਪਤਾ ਲੱਗਦਾ ਜੀ ਸਾਰੇ ਮਟੀਰੀਅਲ ਦਾ ਕਿਵੇਂ ਬਣਿਆ ਇਹ। ਇਸ ਤਰੀਕੇ ਨਾਲ ਦੇਗ ਕਿਵੇਂ ਬਣਦੀ ਹੈ। ਤੇ ਹੁਣ ਆਪਣਾ ਜੀ ਆਟਾ ਅੱਗੇ ਨਾਲੋਂ ਬਹੁਤ ਵਧੀਆ ਭੁੱਜ ਕੇ ਤੇ ਵਧੀਆ ਹੋ ਗਿਆ। ਹੁਣ ਆਪਾਂ ਪਾਉਂਦੇ ਹਾਂ ਜੀ ਵਿੱਚ ਖੰਡ। ਹੁਣ ਖੰਡ ਪਾ ਕੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਪਾਂ, ਜ਼ਰੂਰੀ ਹੈ ਸੇਕ ਲਵਾਉਣਾ। ਤੇ ਫਿਰ ਪਾਵਾਂਗੇ ਪਾਣੀ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਫਿਰ ਭੁੰਨਦੇ ਹਾਂ, ਫਿਰ ਹਿਲਾਉਂਦੇ ਹਾਂ, ਸਾਰੇ ਨੂੰ ਮਿਕਸ ਕਰ ਲੈਂਦੇ ਹਾਂ। ਤੁਹਾਨੂੰ ਇਸ ਤਰੀਕੇ ਨਾਲ ਦੇਗ ਬਣਾਈ ਵਧੀਆ ਲੱਗੀ ਤਾਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜਿਹੜੇ ਨਵੇਂ ਆਏ ਆ ਤੇ ਜਿਹੜੇ ਪਹਿਲਾਂ ਸਾਡਾ ਸਾਥ ਦਿੰਦੇ ਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਹੁਣ ਆਪਾਂ ਇਹਨੂੰ ਫਿਰ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਸਾਰੇ ਪਾਸਿਆਂ ਤੋਂ ਲਾਹ ਕੇ ਚੰਗੀ ਤਰ੍ਹਾਂ।
ਤੇ ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਆਪਾਂ ਹੁਣ ਫੇਰ, ਬਾਹਲਾ ਨਹੀਂ ਪਾਉਂਦੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਣਾਵਾਂਗੇ ਜੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਗ ਬਣਾਈਏ ਤਾਂ ਬਹੁਤ ਵਧੀਆ ਬਣਦੀ ਹੈ, ਫੁੱਲ ਕੇ ਜ਼ਿਆਦਾ ਬਣ ਜਾਂਦੀ ਹੈ, ਨਾਲੇ ਨਾਲੇ ਬਹੁਤ ਟੇਸਟੀ ਬਣਦੀ ਹੈ। ਇੱਕੋ ਦਮ ਪਾਣੀ ਪਾ ਦਿਓ ਤਾਂ ਉਹਦਾ ਟੇਸਟ ਵੀ ਨਹੀਂ ਉਨਾ ਵਧੀਆ ਬਣਦਾ। ਅਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਉਂਦੇ ਹਾਂ ਅਤੇ ਫਿਰ ਆਪਾਂ ਇਹਨੂੰ ਹੁਣ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ ਅਤੇ ਸੇਕ ਲਵਾਉਂਦੇ ਹਾਂ ਜੀ। ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿਹੜੇ ਕਿਹੜੇ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਦੇਗ, ਅਤੇ ਜਿਨ੍ਹਾਂ ਨੇ ਨਹੀਂ ਬਣਾਈ ਤੇ ਉਹ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿੰਨਾ ਵਧੀਆ ਤਰੀਕਾ ਇਹ ਅਤੇ ਕਿੰਨਾ ਵਧੀਆ ਇਹਦਾ ਟੇਸਟ ਹੈ। ਅਤੇ ਹੁਣ ਆਪਣੀ ਦੇਗ ਬਹੁਤ ਵਧੀਆ ਬਣਨੀ ਸ਼ੁਰੂ ਹੋ ਗਈ ਹੈ ਜੀ। ਅਤੇ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਸਾਰਾ ਪਾਸਿਆਂ ਆਸੇ ਤੋਂ ਲਾਹ ਕੇ ਬਿਲਕੁਲ ਕੜਾਹੀ ਨਾਲੋਂ ਇਹ ਸਾਰੀ ਲਹਿ ਜੂਗੀ ਹੌਲੀ ਹੌਲੀ, ਕੜਾਹੀ ਦੇ ਨਾਲ ਲੱਗਣੋਂ ਹਟ ਜੂ, ਫਿਰ ਆਪਣੀ ਦੇਗ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਜੀ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਅਤੇ ਫਿਰ ਆਪਾਂ ਹੁਣ ਇਹਨੂੰ ਹਿਲਾਵਾਂਗੇ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ 'ਤੇ ਹਿਲਾਈ ਜਾਵਾਂਗੇ। ਇਸ ਤਰੀਕੇ ਨਾਲ ਬਹੁਤ ਵਧੀਆ ਦੇਗ ਬਣਦੀ ਹੈ ਜੀ। ਲਓ ਜੀ, ਹੁਣ ਆਪਣੀ ਦੇਗ ਬਣ ਕੇ ਤੇ ਬਿਲਕੁਲ ਵਧੀਆ ਬਣ ਗਈ ਹੈ। ਹੁਣ ਕੜਾਹੀ ਦੇ ਨਾਲ ਲੱਗਣੋਂ ਹਟ ਜੂਗੀ ਤੇ ਆਪਣੀ ਇਹ ਦੇਖੋ ਜੀ ਘਿਓ ਵੀ ਛੱਡ ਗਈ ਹੈ। ਬਹੁਤ ਵਧੀਆ ਸਾਰਾ ਇਹ ਆਪਣਾ ਕੜਾਹ ਪ੍ਰਸ਼ਾਦ ਬਣ ਕੇ ਵਧੀਆ ਤਿਆਰ ਹੋਇਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਕੇ ਬਿਲਕੁਲ ਘਿਓ ਛੱਡ ਕੇ ਤੇ ਵਧੀਆ ਬਣ ਗਿਆ ਜੀ। ਤੇ ਆਪਾਂ ਹੁਣ ਇਹਨੂੰ ਪਾਵਾਂਗੇ ਇੱਕ ਭਾਂਡੇ ਦੇ ਵਿੱਚ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਤੇ ਇਸ ਤਰੀਕੇ ਨਾਲ ਦੇਗ ਬਣਾ ਕੇ।